ਕੋਹੀਨੂਰ ਹੀਰੇ ਬਾਰੇ ਤਾਂ ਹਰ ਇੱਕ ਪੰਜਾਬੀ ਜਾਣਦਾ ਹੈਗਾ। ਆਖਿਰ ਕਿਸ ਤਰੀਕੇ ਦੇ ਨਾਲ ਸ਼- ਜਿਹੜਾ ਇਹ ਕੋਹੀਨੂਰ ਹੀਰਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਆਇਆ ਸੀ, ਚਲੋ ਆਪਾਂ ਜਾਣਦੇ ਹਾਂ ਅੱਜ ਦੀ ਇਸ ਪੂਰੀ ਕਹਾਣੀ ਦੇ ਵਿੱਚ। ਦੋਸਤੋ, ਮਹਾਰਾਜਾ ਰਣਜੀਤ ਸਿੰਘ ਨੂੰ ਕੋਹੀਨੂਰ ਹੀਰਾ ਅਫਗਾਨਿਸਤਾਨ ਤੋਂ ਮਿਲਿਆ ਸੀ ਅਤੇ ਇਹ ਉਹਨਾਂ ਨੂੰ ਦੋਸਤ ਮੁਹੰਮਦ ਖਾਨ ਦੇ ਪੁੱਤਰ ਸ਼ਾਹ ਸ਼ੁਜਾ ਦੁਰਾਨੀ ਨੇ ਦਿੱਤਾ ਸੀ। ਇਸ ਦੀ ਪੂਰੀ ਕਹਾਣੀ ਦੋਸਤੋ ਆਪਾਂ ਗੱਲ ਕਰੀਏ ਬਹੁਤ ਜ਼ਿਆਦਾ ਰੋਚਕ ਹੈ। ਆਖਿਰ ਕੀ ਹੈ ਪੂਰੀ ਕਹਾਣੀ, ਚਲੋ ਆਪਾਂ ਜਾਣਦੇ ਹਾਂ। ਦੋਸਤੋ, ਕੋਹੀਨੂਰ ਹੀਰਾ ਸਭ ਤੋਂ ਪਹਿਲਾਂ ਮੁਗਲ ਬਾਦਸ਼ਾਹ ਦੇ ਕੋਲ ਸੀ। ਬਾਅਦ ਦੇ ਵਿੱਚ ਇਹ ਨਾਦਰ ਸ਼ਾਹ ਨੇ ਲੁੱਟ ਲਿਆ ਤੇ ਇਸ ਤੋਂ ਬਾਅਦ ਇਸਨੇ ਇਸ ਨੂੰ ਕੋਹੀਨੂਰ ਕਿਹਾ, ਯਾਨੀ ਕਿ ਪਹਾੜਾਂ ਦੀ ਰੋਸ਼ਨੀ। ਇਸ ਤੋਂ ਪਤਾ ਲੱਗਦਾ ਹੈ ਕਿ ਕੋਹੀਨੂਰ ਦਾ ਮਤਲਬ ਹੁੰਦਾ ਹੈ ਪਹਾੜਾਂ ਦੀ ਰੋਸ਼ਨੀ। ਇਸ ਨੂੰ ਕੋਹੀਨੂਰ ਕਿਸ ਬੰਦੇ ਨੇ ਕਿਹਾ ਸੀ? ਉਹ ਕਿਹਾ ਸੀ ਨਾਦਰ ਸ਼ਾਹ ਨੇ, ਜਿਹੜਾ ਕਿ ਈਰਾਨ ਦਾ ਸੀ। ਉਸਨੇ ਸਤਾਰਾਂ ਸੌ ਉਨਤਾਲੀ ਦੇ ਵਿੱਚ ਇਸ ਨੂੰ ਲੁੱਟਿਆ ਸੀ। ਦੋਸਤੋ, ਨਾਦਰ ਸ਼ਾਹ ਦੇ ਬਾਅਦ ਇਹ ਹੀਰਾ ਅਫਗਾਨ ਦੁਰਾਨੀ ਰਾਜਵੰਸ਼ ਅਹਿਮਦ ਸ਼ਾਹ ਦੁਰਾਨੀ ਦੇ ਵੰਸ਼ ਦੇ ਕੋਲ ਸੀ। ਸ਼ਾਹ ਸ਼ੁਜਾ ਦੁਰਾਨੀ, ਜੋ ਕਿ ਅਫਗਾਨਿਸਤਾਨ ਦਾ ਬਾਦਸ਼ਾਹ ਸੀ, ਇਸ ਨੇ ਆਪਣੇ ਕੋਲ ਰੱਖਿਆ ਇਸ ਕੋਹੀਨੂਰ ਹੀਰੇ ਨੂੰ। ਦੋਸਤੋ, ਜੇ ਗੱਲ ਕਰੀਏ ਸ਼ਾਹ ਸ਼ੁਜਾ ਦੀ ਭਾਰਤ ਆਉਣਾ, ਤਾਂ ਦੋਸਤੋ ਜੇ ਗੱਲ ਕਰੀਏ ਸ਼ਾਹ ਸ਼ੁਜਾ ਦੀ, ਤਾਂ ਅਠਾਰਾਂ ਸੌ ਤੇਰਾਂ ਦੇ ਵਿੱਚ ਸ਼ਾਹ ਸ਼ੁਜਾ ਨੂੰ ਆਪਣੇ ਵਿਰੋਧੀਆਂ ਦੇ ਦੁਆਰਾ ਅਫਗਾਨਿਸਤਾਨ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਸ਼ਾਹ ਸ਼ੁਜਾ ਆਪਣੀ ਪਤਨੀ ਦੇ ਨਾਲ ਇਸ ਕੋਹੀਨੂਰ ਹੀਰੇ ਨੂੰ ਨਾਲ ਲੈ ਕੇ ਲਾਹੌਰ ਆਇਆ ਤੇ ਬਦਲੇ ਦੇ ਵਿੱਚ ਉਸ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਇੱਕ ਮਦਦ ਮੰਗੀ ਤੇ ਉਸ ਨੇ ਕਿਹਾ ਕਿ ਮੈਂ ਤੁਹਾਨੂੰ ਇਹ ਜਿਹੜਾ ਹੀਰਾ ਹੈਗਾ ਉਹ ਦੇ ਦੇਵਾਂਗਾ, ਜਿਸ ਤੋਂ ਬਾਅਦ ਸ਼ਾਹ ਸ਼ੁਜਾ ਨੇ ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਨੂੰ ਦੇ ਦਿੱਤਾ ਅਠਾਰਾਂ ਸੌ ਤੇਰਾਂ ਦੇ ਵਿੱਚ। ਦੋਸਤੋ, ਜੇ ਗੱਲ ਕਰੀਏ ਠਾ- ਇਸ ਤੋਂ ਬਾਅਦ ਕੋਹੀਨੂਰ ਹੀਰਾ ਜਿਹੜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਹੈ ਜਿਹੜਾ, ਉਹਨਾਂ ਦੇ ਖਜ਼ਾਨੇ ਦੇ ਵਿੱਚ ਸ਼ਾਮਲ ਹੋ ਗਿਆ। ਜੇ ਗੱਲ ਕਰੀਏ ਇਹ ਉਸਦੇ ਤਾਜਪੋਸ਼ੀ ਅਤੇ ਸ਼ਾਸਨ ਦਾ ਜਿਹੜਾ ਹਿੱਸਾ ਸੀ। ਰਣਜੀਤ ਸਿੰਘ ਦੀ ਡੈਥ ਤੋਂ ਬਾਅਦ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਨੇ ਇਸ ਨੂੰ ਜਿਹੜਾ ਹੈਗਾ ਆਪਣੇ ਕੋਲ ਲੈ ਗਏ ਤੇ ਇਸ ਨੂੰ ਲਾਹੌਰ ਦੇ ਉੱਤੇ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਕੋਹੀਨੂਰ ਹੀਰੇ ਨੂੰ ਆਪਣੇ ਨਾਲ ਇੰਗਲੈਂਡ ਲੈ ਗਏ। ਮੰਨਿਆ ਜਾਂਦਾ ਹੈ ਕਿ ਜਿਹੜਾ ਇਹ ਕੋਹੀਨੂਰ ਹੀਰਾ ਸੀ, ਅਸਲੀ ਰੂਪ ਦੇ ਵਿੱਚ ਜਦੋਂ ਇਹ ਆਇਆ ਸੀ ਤਾਂ ਉਸ ਟਾਈਮ ਇੱਕ ਸੌ ਛਿਆਸੀ ਕੈਰਟ ਦਾ ਕਰੀਬ ਸੀ ਤੇ ਅੱਜ ਜੇ ਅਸੀਂ ਗੱਲ ਕਰੀਏ, ਮੰਨਿਆ ਜਾਂਦਾ ਹੈਗਾ ਕਿ ਇਹ ਜਿਹੜਾ ਹੀਰਾ ਹੈਗਾ ਇੱਕ ਸੌ ਪੰਜ ਪੁਆਇੰਟ ਛੇ ਕੈਰਟ ਦਾ ਹੈਗਾ, ਕਿਉਂਕਿ ਇਸ ਨੂੰ ਬਹੁਤ ਜ਼ਿਆਦਾ ਕਾਟਿਆ ਗਿਆ ਹੈਗਾ। ਤੇ ਦੋਸਤੋ, ਜੇ ਅਸੀਂ ਗੱਲ ਕਰੀਏ ਇਹ ਇੱਕ ਓਵਲ ਕੱਟ ਹੀਰਾ ਗਾ, ਜਿਹੜਾ ਕਿ ਦੁਨੀਆ ਦੇ ਵਿੱਚ ਇੱਕੋ ਹੀ।